NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਵਰਗੀ ਸਰਬਜੀਤ ਸਿੰਘ ਵਿਰਦੀ ਦੀ ਯਾਦ ਵਿੱਚ ਪਹਿਲਾ ਸਾਲਾਨਾ ਸਮਾਗਮ ਪੰਜਾਬੀ ਭਵਨ ਲੁਧਿਆਣਾ ਵਿਖੇ ਕਰਵਾਇਆ ਗਿਆ। ਇਸ ਸਮਾਗਮ ਦਾ ਆਯੋਜਨ ਚਿੰਤਨਸ਼ੀਲ ਸਾਹਿਤ ਧਾਰਾ ਅਤੇ ਸਿਰਜਣ ਧਾਰਾ ਵੱਲੋਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਸਹਿਯੋਗ ਨਾਲ ਕੀਤਾ ਗਿਆ। ਇਹ ਪ੍ਰੋਗਰਾਮ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਵੱਲੋਂ ਮਿਲੇ ਵੱਡੇ ਹੁੰਗਾਰੇ ਨਾਲ ਨੇਪਰੇ ਚਾੜ੍ਹਿਆ ਗਿਆ। ਚਿੰਤਨਸ਼ੀਲ ਸਾਹਿਤ ਧਾਰਾ ਦੇ ਡਾਇਰੈਕਟਰ ਮੈਡਮ ਮਨਦੀਪ ਕੌਰ ਭੰਵਰਾ, ਸਿਰਜਣ ਧਾਰਾ ਦੇ ਪ੍ਰਧਾਨ ਡਾਕਟਰ ਗੁਰਚਰਨ ਕੌਰ ਕੋਚਰ ਅਤੇ ਉੱਘੇ ਗਾਇਕ, ਗੀਤਕਾਰ ਅਤੇ ਵਿਰਦੀ ਦੇ ਬਹੁਤ ਨੇੜਲੇ ਮਿੱਤਰ ਉੱਘੇ ਗਾਇਕ ਅਤੇ ਗੀਤਕਾਰ ਅਮਰਜੀਤ ਸ਼ੇਰਪੁਰੀ ਵੱਲੋਂ ਕੀਤੇ ਸਾਂਝੇ ਉਪਰਾਲੇ ਨਾਲ ਉਲੀਕਿਆ ਗਿਆ। ਸਵਰਗੀ ਸਰਬਜੀਤ ਸਿੰਘ ਵਿਰਦੀ ਨਾਲ ਨਿੱਘਾ ਸਨੇਹ ਰੱਖਣ ਵਾਲੇ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਇਸ ਪ੍ਰੋਗਰਾਮ ਨੂੰ ਸਰ ਅੰਜਾਮ ਦਿੱਤਾ ਗਿਆ। ਵਿਰਦੀ ਪਰਿਵਾਰ ਨੂੰ ਸਨੇਹ ਅਤੇ ਮਾਣ ਸਤਿਕਾਰ ਦੇਣ ਹਿੱਤ ਉਲੀਕੇ ਗਏ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਉੱਘੇ ਉਸਤਾਦ ਗਾਇਕ ਜਨਾਬ ਮੁਹੰਮਦ ਸਦੀਕ ਅਤੇ ਪੰਜਾਬ ਆਰਟਸ ਕੌਂਸਲ ਦੇ ਚੇਅਰਮੈਨ ਸਵਰਨਜੀਤ ਸਵੀ ਸਨ। ਪ੍ਰਧਾਨਗੀ ਮੰਡਲ ਵਿੱਚ ਪ੍ਰੋਫੈਸਰ ਰਵਿੰਦਰ ਸਿੰਘ ਭੱਠਲ, ਡਾਕਟਰ ਗੁਲਜ਼ਾਰ ਸਿੰਘ ਪੰਧੇਰ, ਡਾਕਟਰ ਗੁਰਇਕਬਾਲ ਸਿੰਘ, ਸ਼੍ਰੋਮਣੀ ਲੋਕ ਗਾਇਕ ਪਾਲੀ ਦੇਤਵਾਲੀਆ, ਅਮਰਜੀਤ ਸਿੰਘ ਟਿੱਕਾ ਤੇ ਗੁਰਸੇਵਕ ਸਿੰਘ ਢਿੱਲੋਂ ਸ਼ਾਮਲ ਸਨ। ਮੁੱਖ ਬੁਲਾਰਿਆਂ ਵਿੱਚ ਜਨਮੇਜਾ ਜੌਹਲ, ਡਾਕਟਰ ਨਿਰਮਲ ਜੌੜਾ, ਡਾਕਟਰ ਫਕੀਰ ਚੰਦ ਸ਼ੁਕਲਾ, ਡਾਕਟਰ ਨਿਰਮਲ ਜੌੜਾ, ਡਾਕਟਰ ਹਰੀ ਸਿੰਘ ਜਾਚਕ, ਅਮਰੀਕ ਸਿੰਘ ਤਲਵੰਡੀ, ਪ੍ਰਭ ਕਿਰਨ ਸਿੰਘ ਤੂਫਾਨ, ਰਿਟਾਇਰ DPRO ਗਿਆਨ ਸਿੰਘ ਸ਼ਾਮਲ ਸਨ। ਸਾਰਿਆਂ ਨੇ ਸਰਬਜੀਤ ਵਿਰਦੀ ਦੇ ਨਿੱਘੇ ਸੁਭਾਅ, ਸਿਰੜੀ ਬਿਰਤੀ ਨਾਲ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਕੀਤੇ ਉਪਰਾਲਿਆਂ ਦੀ ਸਾਂਝੇ ਤੌਰ ਤੇ ਸ਼ਲਾਘਾ ਕੀਤੀ। ਜ਼ਿਕਰਯੋਗ ਗੱਲ ਇਹ ਹੈ ਕਿ ਵਿਰਦੀ ਨੇ ਪੰਜਾਬੀ ਦੇ ਸੈਂਕੜੇ ਪੁਰਾਣੇ ਅਤੇ ਨਵੇਂ ਗੀਤਕਾਰਾਂ ਦੇ ਸੱਭਿਆਚਾਰਕ ਗੀਤਾਂ ਨੂੰ ਇਕੱਤਰ ਕਰਕੇ ਇੱਕ ਸਾਂਝੇ ਸੰਗ੍ਰਹਿ, ਗੀਤ ਸੰਗ੍ਰਹਿ ਛਪਵਾ ਕੇ ਸੱਭਿਆਚਾਰਕ ਖੇਤਰ ਵਿੱਚ ਇੱਕ ਜ਼ਿੰਮੇਵਾਰੀ ਵਾਲਾ ਕਾਰਜ ਕੀਤਾ। ਉਹਨਾਂ ਨੇ ਸਭ ਤੋਂ ਪਹਿਲਾਂ ਗੀਤਾਂ ਭਰੀ ਚੰਗੇਰ, ਗੀਤਾਂ ਦਾ ਕਾਫਲਾ, ਭਰੂਣ ਹੱਤਿਆ ਤੇ ਕਿਤਾਬ ਨਾ ਮਾਰੋ ਅਣਜੰਮੀਆਂ, ਜ਼ਹਿਰ ਭਰੇ ਦਰਿਆ, ਦੇਵ ਥਰੀਕਿਆਂ ਵਾਲੇ ਦੇ ਸ਼ਾਗਿਰਦਾਂ ਦੇ ਗੀਤਾਂ ਦੀ ਕਿਤਾਬ ਇੱਕ ਅੰਬਰ ਦੇ ਤਾਰੇ, ਸਾਰੇ ਗੀਤ ਸੰਗ੍ਰਹਿ ਛਪਵਾ ਕੇ ਨਵੇਂ ਗੀਤਕਾਰਾਂ ਦੇ ਉਤਸ਼ਾਹ ਵਿੱਚ ਚੋਖਾ ਵਾਧਾ ਕੀਤਾ ਅਤੇ ਉਹਨਾਂ ਦੀ ਸਾਹਿਤਕ ਅਤੇ ਗੀਤਕਾਰੀ ਦੇ ਖੇਤਰ ਵਿੱਚ ਗਹਿਰੀ ਪਛਾਣ ਬਣਾਈ। ਧਾਰਮਿਕ ਗੀਤਾਂ ਦੀ ਕਿਤਾਬ ਛੇੜ ਮਰਦਾਨਿਆਂ ਰਬਾਬ, ਜੋ ਅਜੇ ਛਪਾਈ ਅਧੀਨ ਹੈ, ਜਲਦੀ ਲੋਕ ਅਰਪਣ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਮੌਕੇ ਮੁੱਖ ਮਹਿਮਾਨ ਜਨਾਬ ਮੁਹੰਮਦ ਸਦੀਕ ਨੇ ਬਿਰਦੀ ਵੱਲੋਂ ਕੀਤੇ ਗਏ ਸਾਹਿਤਕ ਖੇਤਰ ਦੇ ਕੰਮਾਂ ਦੀ ਬਹੁਤ ਸ਼ਲਾਘਾ ਕੀਤੀ ਅਤੇ ਕਿਹਾ ਕਿ ਬਿਰਦੀ ਦੇ ਅਚਾਨਕ ਵਿਛੋੜੇ ਨੇ ਸਾਡੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ। ਐਸੇ ਵਧੀਆ ਕਲਮਕਾਰ ਅਤੇ ਨੇਕ ਇਨਸਾਨ ਦੀ ਅੱਜ ਦੇ ਸਮੇਂ ਵਿੱਚ ਬਹੁਤ ਲੋੜ ਸੀ, ਜੋ ਕਿ ਸਮਾਜ ਅਤੇ ਸਾਹਿਤ ਲਈ ਬਹੁਤ ਵੱਡਾ ਘਾਟਾ ਹੈ। ਪੰਜਾਬ ਆਰਟ ਕੌਂਸਲ ਚੰਡੀਗੜ੍ਹ ਦੇ ਚੇਅਰਮੈਨ ਸਵਰਨਜੀਤ ਸਵੀ ਨੇ ਬੋਲਦੇ ਹੋਏ ਕਿਹਾ ਕਿ ਬਿਰਦੀ ਵਰਗਾ ਇਨਸਾਨ ਬਣਨਾ ਬਹੁਤ ਮੁਸ਼ਕਲ ਹੈ। ਵੱਡੇ ਤੋਂ ਵੱਡੇ ਸਾਹਿਤਕ ਕੰਮ ਨੂੰ ਵੀ ਕਰਨ ਤੋਂ ਕਦੇ ਨਹੀਂ ਸੀ ਝਿਜਕਦਾ। ਹਰ ਕੰਮ ਨੂੰ ਆਖਦਾ ਬਸ ਹੋ ਗਿਆ ਭਾਜੀ। ਐਡਾ ਜਿਗਰਾ, ਐਡਾ ਹੌਸਲਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਬਿਰਦੀ ਸਾਂਝੇ ਅਤੇ ਨੇਕ ਕੰਮਾਂ ਦੀ ਖੁਦ ਬਖੁਦ ਇੱਕ ਆਪ ਮਿਸਾਲ ਸੀ।
ਅੱਜ ਇਸ ਮਿੱਤਰ ਪਿਆਰੇ ਦੀ ਯਾਦ ਨੂੰ ਮਨਾ ਕੇ ਚਿੰਤਨਸ਼ੀਲ ਸਾਹਿਤ ਧਾਰਾ ਅਤੇ ਸਿਰਜਣ ਧਾਰਾ ਨੇ ਉਸ ਕਾਰਜਸ਼ੀਲ ਦੇ ਤੇ ਉੱਦਮੀ ਸ਼ਖਸ ਦੀ ਯਾਦ ਨੂੰ ਇੱਕ ਸਦੀਵੀਂ ਯਾਦ ਬਣਾ ਦਿੱਤਾ ਹੈ। ਇਸ ਕਾਰਜ ਦੇ ਲਈ ਮਨਦੀਪ ਕੌਰ ਭਮਰਾ, ਡਾਕਟਰ ਗੁਰਚਰਨ ਕੌਰ ਕੋਚਰ ਅਤੇ ਅਮਰਜੀਤ ਸ਼ੇਰਪੁਰੀ ਨੂੰ ਜਿੱਥੇ ਮੁਬਾਰਕਬਾਦ ਦਿੱਤੀ ਗਈ, ਉੱਥੇ ਵਿਰਦੀ ਪਰਿਵਾਰ ਦੇ ਦੁੱਖ ਸੁੱਖ ਵਿੱਚ ਨਾਲ ਖੜਨ ਦਾ ਵੀ ਭਰੋਸਾ ਦਿਵਾਇਆ। ਇਸ ਸਮੇਂ ਵਿਰਦੀ ਦੀ ਪਤਨੀ ਗੁਰਜੀਤ ਕੌਰ ਵਿਰਦੀ, ਪੁੱਤਰ ਤੇਜਿੰਦਰ ਸਿੰਘ, ਜਸ਼ਨਪਾਲ ਸਿੰਘ ਅਤੇ ਪੁੱਤਰੀ ਹਰਸਿਮਰਨ ਕੌਰ, ਭਰਾ ਭਰਜਾਈ ਅਮਰਜੀਤ ਕੌਰ ਵੀ ਹਾਜ਼ਰ ਸਨ। ਉਪਰੰਤ ਵਿਰਦੀ ਦੀ ਯਾਦ ਵਿੱਚ ਕਵੀ ਦਰਬਾਰ ਵੀ ਹੋਇਆ, ਜਿਸ ਵਿੱਚ ਹਾਜ਼ਰ ਸ਼ਾਇਰਾਂ ਨੇ ਆਪਣੀਆਂ ਨਵੀਆਂ ਰਚਨਾਵਾਂ ਨਾਲ ਭਰਪੂਰ ਹਾਜ਼ਰੀ ਲਗਵਾਈ। ਲਗਭਗ ਸਾਰੀਆਂ ਰਚਨਾਵਾਂ ਬਿਰਦੀ ਨੂੰ ਹੀ ਸਮਰਪਿਤ ਸਨ। ਮੰਚ ਸੰਚਾਲਨ ਦੀ ਕਾਰਵਾਈ ਕਨਵੀਨਰ ਤੇ ਸਕੱਤਰ ਅਮਰਜੀਤ ਸ਼ੇਰਪੁਰੀ ਨੇ ਨਿਭਾਈ। ਇਸ ਮੌਕੇ ਤੇ ਡਾਕਟਰ ਸੋਮਾ ਸਬਲੋਕ, ਕੌਂਸਲਰ ਨਰਿੰਦਰ ਸਿੰਘ ਚੌਧਰੀ, ਰਣਜੀਤ ਹਠੂਰ, ਬਲਬੀਰ ਮਾਨ, ਬਲਜੀਤ ਸਿੰਘ ਬਾਗੀ, ਸੰਧੇ ਸੁਖਵੀਰ, ਚਰਨਜੀਤ ਸਿੰਘ, ਸਤਨਾਮ ਸਿੰਘ ਕੋਮਲ, ਬਾਪੂ ਬਲਕੌਰ ਸਿੰਘ ਗਿੱਲ, ਕੇ ਸਾਧੂ ਸਿੰਘ, ਬੁੱਧ ਸਿੰਘ ਨੀਲੋਂ, ਗੋਲੂ ਕਾਲੇਕੇ, ਜਗਪਾਲ ਜੱਗਾ, ਬਲਵਿੰਦਰ ਸਿੰਘ ਸੇਖੋਂ, ਰਵਿੰਦਰ ਰਵੀ, ਰਾਜਦੀਪ ਤੂਰ, ਐਡਵੋਕੇਟ ਇੰਦਰਜੀਤ ਸਿੰਘ, ਸੁਰਿੰਦਰ ਕੌਰ ਬਾੜਾ, ਗੁਰਮੀਤ ਕੌਰ, ਸੁਰਿੰਦਰ ਕੌਰ ਬਾੜਾ, ਕੁਲਵਿੰਦਰ ਕੌਰ ਕਿਰਨ, ਜਸਵਿੰਦਰ ਕੌਰ ਜੱਸੀ, ਜਸਪ੍ਰੀਤ ਅਮਲਤਾਸ, ਮਨਜੀਤ ਕੌਰ ਧੀਮਾਨ, ਚਰਨਜੀਤ ਸਿੰਘ ਚੰਨ, ਮੀਤ ਸਕਰੌਂਦੀ, ਜਗਦੇਵ ਮਕਸੂਦਰਾ ਸਮੇਤ ਲਗਭਗ 100 ਦੇ ਕਰੀਬ ਦੀ ਹਾਜ਼ਰੀ ਸੀ। ਅੰਤ ਵਿੱਚ ਮੈਡਮ ਮਨਦੀਪ ਕੌਰ ਭਮਰਾ ਨੇ ਆਈ ਸਾਰੀ ਹਾਜ਼ਰੀ ਦਾ ਸਤਿਕਾਰ ਸਹਿਤ ਧੰਨਵਾਦ ਕੀਤਾ।